ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ kangana ranaut ਅਤੇ kangana ranaut ਦੀ ਫਿਲਮ ਐਮਰਜੈਂਸੀ। ਐਮਰਜੈਂਸੀ ਨੂੰ ਲੈ ਕੇ ਬੈਨ ਲੱਗਿਆ ਹੋਇਆ ਹੈ। ਦੂਸਰੇ ਪਾਸੇ ਵੱਖ-ਵੱਖ ਜਥੇਬੰਦੀਆਂ ਨੇ ਇਸ ਫਿਲਮ ਨੂੰ ਚੁਣੌਤੀ ਵੀ ਦਿੱਤੀ ਹੈ, ਕਿਉਂਕਿ ਇਸ ਫਿਲਮ ਦਾ ਜਦੋਂ ਟ੍ਰੇਲਰ ਦੇਖਿਆ ਗਿਆ, ਟ੍ਰੇਲਰ ਦੇ ਵਿੱਚ ਸਿੱਖਾਂ ਅਤੇ ਕਾਂਗਰਸ ਦੇ ਜਿਹੜੇ ਆਪਸੀ ਸਬੰਧ ਦਿਖਾਏ ਗਏ, ਲੇਕਿਨ ਇਸ ਦੇ ਬਿਲਕੁਲ ਉਲਟ ਹੈ ਸਿੱਖਾਂ ਅਤੇ ਕਾਂਗਰਸ ਦੇ ਆਪਸੀ ਸਬੰਧ, ਕਿਉਂਕਿ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਵਿੱਚ ਕਾਂਗਰਸ ਨੇ ਸਾਥ ਦਿੱਤਾ ਸੀ ਆਰਮੀ ਦਾ ਅਤੇ ਫਰਮਾਨ ਵੀ ਜਿਹੜਾ ਹੈ ਇੰਦਰਾ ਗਾਂਧੀ ਵੱਲੋਂ ਜਾਰੀ ਹੋਇਆ ਸੀ। ਇਸ ਨੂੰ ਲੈ ਕੇ ਸਿੱਖਾਂ ਦੇ ਮਨਾਂ ਦੇ ਵਿੱਚ ਗੁੱਸਾ ਹੈ। ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਹੈ ਕਿ ਸੈਂਸਰ ਬੋਰਡ ਦੇ ਸਾਹਮਣੇ ਗੁਹਾਰ ਲਗਾਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਫਿਲਮ ਐਮਰਜੈਂਸੀ ਹੈ, ਇਸ ਨੂੰ ਰਿਲੀਜ਼ ਨਾ ਹੋਣ ਦਿੱਤਾ ਜਾਵੇ। ਦੂਸਰੇ ਪਾਸੇ ਲਖਨਊ ਦੀ ਅਦਾਲਤ ਅਤੇ ਉੱਥੋਂ ਦੇ ਜੱਜ ਯਾਨੀ ਕਿ ਜਸਟਿਸ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ ਸਿੱਖਾਂ ਦੇ ਅਕਸ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਫਿਲਮ ਦੇ ਵਿੱਚ ਸਿੱਖਾਂ ਦਾ ਅਕਸ ਦਿਖਾਇਆ ਗਿਆ ਹੈ, ਜਿਸ ਤਰ੍ਹਾਂ ਦੀ ਟਿੱਪਣੀ ਦਿਖਾਈ ਗਈ ਹੈ, ਇਸ ਤਰ੍ਹਾਂ ਦੇ ਸਿੱਖ ਬਿਲਕੁਲ ਨਹੀਂ। ਉਹ ਇਹ ਗੱਲ ਕਰਦੇ ਕਰਦੇ ਭਾਵੁਕ ਹੋ ਗਏ, ਕਿਉਂਕਿ ਉੱਥੇ ਵੀ ਇੱਕ ਸਿੱਖ ਨੇ ਪਟੀਸ਼ਨ ਦਾਇਰ ਕੀਤੀ ਹੋਈ ਹੈ kangana ranaut ਦੀ ਫਿਲਮ ਨੂੰ ਲੈ ਕੇ, ਜਿਹੜੀ ਐਮਰਜੈਂਸੀ ਦਾ ਟ੍ਰੇਲਰ ਜਿਹੜਾ ਹੈ ਰਿਲੀਜ਼ ਹੋਇਆ ਹੈ ਅਤੇ ਕਾਫੀ ਸੁਰਖੀਆਂ ਬਟੋਰ ਰਿਹਾ ਹੈ, ਜਿੱਥੇ ਕਿ ਸਿੱਖਾਂ ਦੇ ਅਕਸ ਉੱਤੇ ਮਾੜੀ ਸੱਟ ਲੱਗੀ ਹੈ ਇਸ ਫਿਲਮ ਨੂੰ ਲੈ ਕੇ। ਦੂਸਰੇ ਪਾਸੇ ਜੱਜ ਨੇ ਇਹ ਕਹਿ ਕੇ ਕਿਹਾ ਕਿ ਜਿਹੜੇ ਸਿੱਖਾਂ ਦਾ ਅਕਸ ਇੱਕ ਹੀਰੇ ਵਾਂਗੂ ਹੈ, ਜਿਸ ਤਰ੍ਹਾਂ ਕਰੋਨਾ ਦੇ ਵਿੱਚ ਉਹਨਾਂ ਨੇ ਲੰਗਰ ਦੀ ਵਿਵਸਥਾ ਕੀਤੀ, ਉਹਨਾਂ ਨੇ ਆਕਸੀਜਨ ਪ੍ਰੋਵਾਈਡ ਕੀਤੇ, ਉਹਨਾਂ ਨੇ ਡਾਕਟਰ ਪ੍ਰੋਵਾਈਡ ਕੀਤੇ, ਉਹਨਾਂ ਨੇ ਪਿੰਡਾਂ, ਕਸਬਿਆਂ, ਸ਼ਹਿਰਾਂ ਦੇ ਵਿੱਚ, ਈਵਨ ਦੋ ਸਲਮ ਏਰੀਏ ਦੇ ਜਾ ਕੇ ਜਿਹੜੇ ਲੋਕ ਗਰੀਬ ਸੀ, ਜਿਨ੍ਹਾਂ ਦੇ ਕੋਲ ਬਣਦਾ ਭੋਜਨ ਸੀ, ਉਹਨਾਂ ਨੂੰ ਤਿੰਨ ਟਾਈਮ ਜਾ ਕੇ ਭੋਜਨ ਵੀ ਪ੍ਰੋਵਾਈਡ ਕਰਵਾਇਆ। ਇਹ ਸਿੱਖਾਂ ਦੀ ਦੇਣ ਇਕੱਲੇ ਪੰਜਾਬ ਨੂੰ ਨਹੀਂ ਹੈ, ਪੂਰੇ ਵਰਲਡ ਨੂੰ ਹੈ। ਜਿੱਥੇ ਜਿੱਥੇ ਵੀ ਕੋਈ ਹੜ੍ਹ ਆਉਂਦੇ ਨੇ, ਜਿੱਥੇ ਵੀ ਕੋਈ ਭੂਚਾਲ ਹੁੰਦਾ ਹੈ, ਜਾਂ ਕਿਤੇ ਵੀ ਕੋਈ ਮਹਾਮਾਰੀ ਪੈਂਦੀ ਹੈ, ਜਾਂ ਜਿੱਥੇ ਵੀ ਕੋਈ ਕੁਦਰਤੀ ਆਫਤਾਂ ਆਉਂਦੀਆਂ ਨੇ, ਉੱਥੇ ਖਾਲਸਾ ਏਡ ਵਾਲੇ ਅਤੇ ਸਿੱਖ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਸਿੱਖਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੈਂ ਵੀ ਇਸ ਫਿਲਮ ਦਾ ਪੂਰੀ ਤਰ੍ਹਾਂ ਵਿਰੋਧ ਕਰਦਾ ਹਾਂ। ਦੱਸ ਦਈਏ ਕਿ kangana ranaut ਇੱਕ ਫਿਲਮੀ ਅਦਾਕਾਰ ਹੋਣ ਦੇ ਨਾਲ ਨਾਲ ਇੱਕ ਸਿਆਸਤਦਾਨ ਵੀ ਨੇ, ਕਿਉਂਕਿ ਉਹਨਾਂ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਹਲਕਾ ਮੰਡੀ ਜਿੱਤੀ ਸੀ, ਜਿਸ ਦੇ ਵਿੱਚ ਹੁਣ ਉਹ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ। ਦੂਸਰੇ ਪਾਸੇ ਉਹ ਕੋਈ ਨਾ ਕੋਈ ਸਿੱਖਾਂ ਨੂੰ ਲੈ ਕੇ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਨੇ ਅਤੇ ਉਹਨਾਂ ਨੇ ਇੱਕ ਫਿਲਮ ਵੀ ਬਣਾ ਦਿੱਤੀ ਹੈ ਜਿਸ ਦਾ ਨਾਮ ਐਮਰਜੈਂਸੀ ਹੈ। ਐਮਰਜੈਂਸੀ ਫਿਲਮ ਨੂੰ ਲੈ ਕੇ ਹੁਣ ਜੱਜ ਨੇ ਵੀ ਖੁਲਾਸੇ ਕੀਤੇ ਨੇ ਕਿ ਜੇਕਰ ਅਜਿਹਾ ਉਸ ਫਿਲਮ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਤਾਂ ਉਹ ਫਿਲਮ ਜਿਹੜੀ ਹੈ ਸੰਪੂਰਨ ਤੌਰ ਤੇ ਬੈਨ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜਾ ਸਿੱਖਾਂ ਦਾ ਕਿਰਦਾਰ ਹੈ ਜਾਂ ਜਿਹੜਾ ਜਜ਼ਬਾ ਹੈ ਉਹ ਕਥਨੀ ਅਤੇ ਕਰਨੀ ਤੋਂ ਕਿਤੇ ਪਰੇ ਹੈ। ਉਹ ਸਾਰਾ ਪੰਜਾਬ, ਭਾਰਤ, ਲੇਕਿਨ ਪੂਰਾ ਵਰਲਡ ਜਾਣਦਾ ਹੈ ਕਿ ਕਿੰਨੇ ਤੌਰ ਤਰੀਕੇ, ਰਸਮੀ ਤਰੀਕੇ ਦੇ ਨਾਲ ਆਪਣੀਆਂ ਸੇਵਾਵਾਂ ਸਮੇਂ-ਸਮੇਂ, ਚਾਹੇ ਉਹ ਭੂਚਾਲ ਹੋਵੇ, ਚਾਹੇ ਉਹ ਹੜ੍ਹ ਹੋਵਣ, ਭਾਵੇਂ ਕੋਈ ਹੋਰ ਸਥਿਤੀ ਹੋਵੇ, ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਦਿੰਦੇ ਰਹਿੰਦੇ ਨੇ ਪੂਰੇ ਵਰਲਡ ਦੇ ਲੋਕਾਂ ਨੂੰ। ਜਿਹੜੇ ਜਸਟਿਸ ਨੇ, ਉਹਨਾਂ ਨੇ ਇਹ ਚਿੰਤਾ ਜ਼ਾਹਿਰ ਪ੍ਰਗਟ ਕੀਤੀ ਹੈ ਕਿ ਇਸ ਤਰ੍ਹਾਂ ਦੀ ਅਦਾਕਾਰਾ ਜਾਂ ਰਾਜਨੀਤਿਕ ਇਹ ਦਲ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਅਜਿਹੀ ਫਿਲਮ ਜਿਹੜੀ ਹੈ ਨਹੀਂ ਰਿਲੀਜ਼ ਕਰਨੀ ਚਾਹੀਦੀ ਸੀ ਸਿੱਖਾਂ ਦੇ ਅਕਸ ਨੂੰ ਲੈ ਕੇ, ਕਿਉਂਕਿ ਸਿੱਖਾਂ ਦਾ ਅਕਸ ਜਿਹੜਾ ਹੈ ਉਹ ਸਾਰਾ ਵਰਲਡ ਚੰਗੀ ਤਰ੍ਹਾਂ ਜਾਣਦਾ ਹੈ।